ਹੋਰ ਨੰਨੂ, ਪੇਪਰ ਵਧੀਆ ਚੱਲੀ ਜਾਂਦੇ ਆ?
ਪੇਪਰ ਤਾਂ ਹਜੇ ਅਗਲੇ ਮਹੀਨੇ ਤੋਂ ਨੇ।
ਕੀ ਹਾਲ ਨੇ ਨੰਨੂ?
ਵਧੀਆ ਬਾਈ, ਤੂੰ ਦੱਸ।
ਵਧੀਆ ਵਧੀਆ। ਤੂੰ ਪਤੰਦਰਾ ਫੋਨ ਫੋਨ ਕਰਕੇ ਨਹੀਂ ਆਉਂਦਾ?
ਮੈਂ ਤਾਂ ਕਾਲਜ ਹੀ ਜਾਂਦਾ ਸੀਗਾ, ਮੰਮੀ ਕਹਿੰਦੀ ਭੈਣ ਲਵੇ ਜਾਇਆ।
ਅੱਛਾ।
ਲੈ ਦੱਸ, ਆਪਦੀ ਭੈਣ ਦੇ ਘਰੇ ਆਇਆ ਅਗਲਾ, ਫੋਨ ਕਰਕੇ ਆਵੇ ਭਾਵੇਂ ਬਿਨਾਂ ਫੋਨ ਕਰਕੇ ਆਵੇ।
ਓਏ ਨਹੀਂ, ਮੈਂ ਤਾਂ ਇਹ ਕਹਿੰਦਾ ਸੀ ਵੀ ਫੋਨ ਨਹੀਂ ਕਰਿਆ ਹੈਗਾ ਵੀ ਬਈ ਮੈਂ ਆਉਣਾ। ਕਈ ਵਾਰੀ ਬੰਦਾ ਬਾਹਰ ਅੰਦਰ ਗਿਆ ਹੁੰਦਾ। ਕਿੰਨਾ ਕੁ ਟਾਈਮ ਹੋ ਗਿਆ ਇਹਨੂੰ?
ਬਸ 10 ਕੁ ਮਿੰਟ ਹੋਇਆ ਬਾਈ।
ਤੇ ਚਾਹ ਚੂ ਬਣਾ ਲੈਂਦਾ Loveਪ੍ਰੀਤ।
ਚਾਹ ਮੈਂ ਕਿਹਾ ਸੀ, ਕਹਿੰਦਾ ਭੈਣੇ ਠਹਿਰ ਕੇ ਪੀਣੀ ਆ। ਚੱਲ ਮੈਂ ਬਣਾ ਲਿਆਉਂਦੀ ਆ।
ਮੈਂ ਬਣਾਉਣੀ ਆ ਕੋਈ ਨਾ ਚਾਹ।
ਬਣਾ ਲਓ, ਬਣਾ ਲਓ।
ਚੱਲ ਆ ਜਾ ਪ੍ਰੀਤ, ਤੁਸੀਂ ਮਾਰੋ ਗੱਲਾਂ।
ਹੋਰ ਫਿਰ ਫਸਲਬਾੜੀ ਕਿਵੇਂ?
ਫਸਲਬਾੜੀ ਤਾਂ ਬਾਪੂ ਹੀ ਕਰਦਾ, ਮੈਂ ਤਾਂ ਕਰਦਾ ਨਹੀਂ।
ਅੱਛਾ, ਖੇਤ ਤਾਂ ਜਾਂਦਾ ਹੀ ਹੋਣਾ।
ਬਸ ਕਾਲਜ ਵਗ ਗਿਆ ਨਾ, ਖੇਤ ਤਾਂ ਕਿਹੜਾ ਜਾਂਦਾ।
ਚੱਲ ਯਾਰ, ਬਾਪੂ ਦਾ ਹੱਥ ਵਟਾਇਆ ਕਰ। ਤੇ ਹੋਰ ਪੇਪਰ ਕਦੋਂ ਤੇਰੇ?
ਪੇਪਰ ਤਾਂ ਅਗਲੇ ਮਹੀਨੇ ਤੋਂ ਨੇ।
ਅੱਛਾ।
ਹੂੰ।
ਤੇ ਨਾਲੇ ਯਾਰ ਇੱਕ ਗੱਲ ਕਰਨੀ ਹੈ ਮੈਂ ਤੇਰੇ ਨਾਲ।
ਕੀ ਗੱਲ?
ਥੋੜਾ ਜਿਹਾ ਨਾ ਪ੍ਰੀਤ ਨੂੰ ਸਮਝਾ ਕੇ ਜਾਈਂ।
ਕਿਉਂ, ਕੀ ਗੱਲ ਹੋ ਗਈ?
ਉਹ ਯਾਰ ਐਵੇਂ ਕਈ ਵਾਰੀ ਬਾਪੂ ਮਾੜਾ ਮੋਟਾ ਬੋਲ ਪੈਂਦਾ ਨਾ।
ਹੂੰ।
ਨਿਆਣੀ ਹੈ।
ਹਾਂ।
ਥੋੜਾ ਜਿਹਾ ਵੱਧ ਬੋਲ ਪੈਂਦੀ ਹੈ।
ਕੋਈ ਨਹੀਂ, ਮੈਂ ਕਹਿ ਜੂੰਗਾ।
ਹਾਂ, ਤੇ ਨਾਲੇ ਘਰ ਕਦੇ ਵੀ ਲੜ ਕੇ ਨਹੀਂ ਚੱਲਦੇ ਹੁੰਦੇ, ਸਮਾਈ ਨਾਲ ਹੀ ਚੱਲਦੇ ਹੁੰਦੇ ਨੇ।
ਹਾਂ, ਇਹ ਗੱਲ ਤਾਂ ਠੀਕ ਹੈ ਬਈ ਤੇਰੀ।
ਜ਼ਿਆਦਾ ਨਾ ਬੋਲੀ। ਤੂੰ ਮਾੜਾ ਜਿਹਾ ਸਮਝਾ ਜੀ, ਠੀਕ ਹੈ?
ਨਾ ਨਾ। ਕੋਈ ਨਹੀਂ, ਕੋਈ ਨਹੀਂ ਬਈ।
ਹਾਂ, ਹੋਰ ਠੀਕ ਹੈ? ਵਧੀਆ?
ਹਾਂ ਵਧੀਆ, ਤੂੰ ਦੱਸ।
ਵਧੀਆ। ਚੱਲ ਤੂੰ ਪੀ ਚਾਹ, ਮੈਂ ਆ ਗਿਆ।
ਕੋਈ ਨਹੀਂ।
ਲੈ ਨੰਨੂ, ਚਾਹ ਪੀ ਲੈ।
ਕੋਈ ਨਹੀਂ, ਪੀ ਲੂੰ ਬਈ ਚਾਹ। ਹੋਰ ਤੇਰੇ ਨਾਲ ਕਿਵੇਂ ਰਹਿੰਦੇ ਨੇ ਸਾਰੇ?
ਵਧੀਆ ਰਹਿੰਦੇ ਨੇ ਸਾਰੇ ਮੇਰੇ ਨਾਲ ਤਾਂ।
ਜੀ ਜੂ ਲੱਗ ਗਿਆ?
ਹਾਂ, ਲੱਗ ਗਿਆ ਥੋੜਾ ਥੋੜਾ।
ਮਾਸੜ ਜੀ ਨਹੀਂ ਦਿਖਦੇ, ਕਿੱਥੇ ਨੇ?
ਪਤਾ ਨਹੀਂ, ਇੱਥੇ ਹੀ ਹੋਊਗਾ, ਮੈਨੂੰ ਕਿਹੜਾ ਦੱਸ ਕੇ ਜਾਂਦਾ।
ਇਹ ਕੀ ਮਤਲਬ ਆ ਬਈ ਤੇਰਾ? ਤੂੰ ਕਹਿ ਕੇ ਕਿਉਂ ਬੋਲਦੀ ਐ? ਤੁਸੀਂ ਕਿਹਾ ਕਰੋ ਨਾ। ਊਂ ਤਾਂ ਦੇਖ ਤੂੰ ਮੈਥੋਂ ਵੱਡੀ ਐ ਤੇ ਸਿਆਣੀ ਐ। ਉੱਥੇ ਤਾਂ ਬਈ ਤੂੰ ਜੀ ਜੀ ਕਹਿ ਕੇ ਬੋਲਦੀ ਰਹੀ, ਇੱਥੇ ਸਿੱਧਾ ਤੂੰ ਤੂੰ ਕਰਦੀ ਐ।
ਉੱਥੇ ਪਤਾ ਕੀ ਸੀ ਨੰਨੂ, ਉੱਥੇ ਮੰਮੀ ਡੈਡੀ ਹੈਗੇ ਸੀ ਇੱਜ਼ਤ ਕਰਾਉਣ ਦੇ ਲਾਇਕ, ਤੇ ਇੱਥੇ ਜਿਹੜਾ ਇਹ ਹੈਗਾ ਨਾ, ਇਹ ਇੱਜ਼ਤ ਕਰਾਉਣ ਦੇ ਲਾਇਕ ਨਹੀਂ ਹੈਗਾ। ਪਹਿਲਾਂ ਤੈਨੂੰ ਐ ਨਹੀਂ ਪਤਾ ਵੀ ਆਪਣੀ ਨੂੰਹਾਂ ਨਾਲ ਗੱਲ ਕਿਵੇਂ ਕਰੀਦੀ ਹੁੰਦੀ ਆ।
ਕਿਉਂ, ਇਹੋ ਜਿਹਾ ਕੀ ਕਹਿਤਾ ਉਹਨੇ?
ਕਿਹਾ ਕੀ ਨਹੀਂ ਹੈਗਾ ਉਹਨੇ। ਜਦੋਂ ਮੈਨੂੰ ਰੋਟੀ ਫੜਾਉਣੀ ਆ, ਸੌ ਤਾਂ ਰੋਟੀ 'ਚ ਨਖਰੇ ਕਰਦਾ, ਤੇ ਸਾਰਾ ਦਿਨ ਨਾਲੇ ਕੰਮ ਕਰਦੇ ਆ, ਸਿੱਧਾ ਨਹੀਂ ਬੋਲਦਾ ਹੈਗਾ। ਫਿਰ ਮੈਂ ਕਿਉਂ ਸਿੱਧਾ ਬੋਲੂੰ? ਮੇਰੇ ਤੋਂ ਤਾਂ ਨਹੀਂ ਕੋਈ ਇਹੀ ਜਿਹੀ ਗੁਲਾਮੀ ਹੁੰਦੀ।
ਚੱਲ ਕੋਈ ਨਹੀਂ ਬਈ, ਤੂੰ ਪਿਆਰ ਨਾਲ ਰਹਿ ਕਰ, ਉਹਨਾਂ ਦਾ ਕੀ ਹੈਗਾ।
ਲੈ, ਮੈਂ ਪਿਆਰ ਨਾਲ ਕਿਵੇਂ ਰਹਿ ਲੂੰਗੀ ਜਦੋਂ ਅੱਗੋਂ ਬੰਦੇ ਨੂੰ ਸਹੀ ਨਹੀਂ ਬੋਲਣਾ ਹੈਗਾ? ਫਿਰ ਮੈਨੂੰ ਪਤਾ ਸਾਰਿਆਂ ਨੇ ਕਸੂਰ ਤਾਂ ਮੇਰਾ ਹੀ ਕੱਢਣਾ। ਨਾਲੇ ਮੇਰੀ ਗੱਲ ਸੁਣ ਲੈ, ਤੂੰ ਇਹਨਾਂ ਦੀਆਂ ਗੱਲਾਂ 'ਚ ਨਾ ਜੀ, ਠੀਕ ਆ?
ਮੈਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਇਆ ਹੈਗਾ।
ਆਇਆ ਕਿਉਂ ਨਹੀਂ ਕਿਸੇ ਦੀਆਂ ਗੱਲਾਂ 'ਚ? ਮੈਨੂੰ ਸਾਰਾ ਪਤਾ ਹੈ। ਉਹ ਵੱਡੇ ਨਹੀਂ ਤੇਰੇ ਨਾ ਕੰਨ ਭਰੇ ਹੋਣੇ ਪੱਕਾ, ਹਨਾ?
ਮੇਰੇ ਕਿਹਨੇ ਕੰਨ ਭਰਨੇ ਆ? ਉਹ ਬਾਈ ਤਾਇਰੀ ਮੇਰਾ ਹਾਲ ਚਾਲ ਪੁੱਛ ਕੇ ਵਗ ਗਿਆ।
ਭੈਣ ਭਰਾਵਾਂ 'ਚ ਕੀ ਵਾਰਤਾਲਾਪ ਚੱਲੀ ਜਾਂਦੀ ਇਹ ਜੀ, ਉੱਥੇ ਤੱਕ ਬਾਤ ਜਾਂਦੀ ਹੈ, ਮਾੜਾ ਮੋਟਾ ਹੌਲੀ ਬੋਲ ਪਿਆ ਕਰੋ।
ਕੁਛ ਨਹੀਂ, ਪਤਾ ਨਹੀਂ ਆਉਣ ਸਾਰ ਲੱਗ ਗਿਆ ਮੈਨੂੰ ਬੋਲਣ। ਮੈਨੂੰ ਦੱਸੋ, ਮੈਂ ਡੈਡੀ ਨੂੰ ਕੁਛ ਬੋਲੀ ਹੈ ਗਲਤ?
ਨਾ, ਤੂੰ ਤਾਂ ਕੁਝ ਵੀ ਨਹੀਂ ਕਿਸੇ ਨੂੰ ਗਲਤ ਬੋਲੀ, ਤੂੰ ਤਾਂ ਨਾਲੇ ਉਹਨੂੰ ਵੀ ਨਹੀਂ ਬੋਲੀ ਹੈਗੀ ਇਸ਼ੂ ਨੂੰ ਕੁਝ ਗਲਤ।
ਹੁਣ ਦੀਦੀ ਮੈਂ ਬੋਲੂੰਗੀ ਨਹੀਂ, ਤੁਸੀਂ ਵੀ ਉਹਦਾ ਪੱਖ ਪੂਰਨ ਲੱਗ ਗਏ। ਜਦੋਂ ਚੜ੍ਹਿਆ ਚੜਾਏ ਮੇਰੇ ਸਿਰ ਤੇ ਆਏਗਾ ਫਿਰ ਤਾਂ ਮੈਂ ਸੁਣਾਉਂਗੀ ਬਈ, ਮੈਂ ਥੋੜੀ ਸੁਣਦੀ ਆ ਫਿਰ।
ਇਹ ਜਵਾਕ ਸਾਹਮਣੇ ਇਹ ਜਿਹੀਆਂ ਗੱਲਾਂ ਨਾ ਕਰ, ਇਹ ਕੀ ਦੱਸੂਗਾ ਪਿੰਡ ਜਾ ਕੇ? ਨੰਨੂ, ਤੂੰ ਪਿੰਡ ਜਾ ਕੇ ਕੋਈ ਗੱਲ ਨਹੀਂ ਕਰਨੀ, ਸਾਰੀਆਂ ਗੱਲਾਂ ਇੱਥੇ ਹੀ ਦੱਬ ਦੀ, ਜਿਹੜੀ ਗੱਲ ਹੋਣੀ ਸੀ ਹੋ ਗਈ।
ਮੈਂ ਤਾਂ ਕਾਹਨੂੰ ਕੋਈ ਗੱਲ ਕਰਨੀ ਹੈ ਬਈ, ਮੈਂ ਤਾਂ ਇਸੇ ਨੂੰ ਕਹਿਣਾ ਵੀ ਤੂੰ ਪਿਆਰ ਨਾਲ ਰਹਿ ਲਿਆ ਕਰ।
ਮੈਂ ਪਿਆਰ ਨਾਲ ਰਹਿੰਦੀ ਆ ਦੀਦੀ, ਤੁਹਾਡੇ ਸਾਹਮਣੇ ਸਾਰੇ ਕੰਮ ਵੀ ਕਰਦੀ ਆ ਨਾ।
ਆ ਜਿਹੜਾ ਤੂੰ ਹੁਣ ਬੋਲ ਰਹੀ ਹੈ ਨਾ, ਜਿਹੜੀ ਟੋਨ 'ਚ, ਇਹ ਸ਼ਰੇਆਮ ਦੱਸ ਰਹੀ ਹੈ ਵੀ ਤੂੰ ਦੂਜਿਆਂ ਨਾਲ ਕਿਵੇਂ ਪਿਆਰ ਨਾਲ ਪੇਸ਼ ਆਉਂਦੀ ਹੋਏਗੀ।
ਮੈਂ ਤਾਂ ਇਹਨੂੰ ਪਹਿਲੀ ਕਹਿ ਕੇ ਹਟਿਆ ਵੀ ਤੂੰ ਉੱਥੇ ਜੀ ਜੀ ਕਰਦੀ ਰਹੀ, ਉਰੇ ਤੂੰ ਤੂੰ ਕਰਦੀ ਐ।
ਵੇ ਭਰਾ, ਮੈਂ ਤਾਂ ਸੱਚੀ ਪੰਗਾ ਹੀ ਲੈ ਲਿਆ।
ਫਿਰ ਹੁਣ ਮੈਂ ਕਰੂੰਗੀ ਨਹੀਂ ਜਦੋਂ ਮੇਰੀ ਕੋਈ ਕਦਰ ਹੀ ਨਹੀਂ ਕਰਦਾ ਇੱਥੇ।
ਮੈਂ ਤਾਂ ਫਿਰ ਵੀ ਇਹਨੂੰ ਇੱਥੇ ਲਿਆਈ, ਰਿਸ਼ਤਾ ਕਰਾ ਲਿਆ ਇਹਦਾ, ਉਰੇ ਮੈਨੂੰ ਭੁਗਤਣੀਆਂ ਪੈ ਰਹੀਆਂ ਨੇ। ਹਰੇਕ ਆ ਕੇ ਕਹਿ ਜਾਂਦਾ ਮੈਨੂੰ ਵੀ ਤੇਰੀ ਭੈਣ ਆ, ਤੇਰੀ ਭੈਣ ਆ।
ਅੱਛਾ, ਜੇ ਭੈਣੇ ਇੰਨੀ ਔਖੀ ਹੈ ਨਾ ਮੇਰੇ ਤੋਂ, ਐਂ ਕਰਦੀ ਆ ਫਿਰ ਅੱਡ ਕਰ ਦੋ ਮੈਨੂੰ।
ਅੱਡ ਕਿਹਦੇ ਨਾਲ ਹੋਏਗੀ? ਸਾਡੇ ਨਾਲ ਹੋਏਗੀ? ਜਾ ਹੋ ਜਾ, ਕਰਤਾ ਤੈਨੂੰ ਅੱਡ, ਦੇਖਦੇ ਆ ਤੂੰ ਅੱਡ ਹੁੰਨੀ ਹੈ ਕਿ ਨਹੀਂ। ਮੇਰੀ ਗੱਲ ਸੁਣ ਲੈ, ਕੱਲੀ ਤੋਂ ਤਾਂ ਕਰਕੇ ਵੀ ਨਹੀਂ ਖਾਇਆ ਜਾਣਾ ਤੇਰੇ ਤੋਂ, ਉਹ ਤਾਂ ਸਾਰਾ ਘਰ ਦਾ ਕੰਮ ਮੈਂ ਹੀ ਸਾਂਭ ਲੈਨੀ ਆ। ਦੋ ਤਾਂ ਕੰਮਾਂ ਤੇ ਤੇਰੀ ਡਿਊਟੀ ਲਾਈ ਆ, ਉਹ ਵੀ ਤੇਰੇ ਤੋਂ ਪੂਰੇ ਨਹੀਂ ਹੁੰਦੇ।
ਲੈ ਭੈਣੇ, ਮੈਂ ਤੁਹਾਡੇ ਤੋਂ ਅੱਡ ਹੋਣ ਨੂੰ ਥੋੜੀ ਕਹਿੰਨੀ ਆ, ਮੈਨੂੰ ਤੁਹਾਡੇ ਤੋਂ ਕੋਈ ਦਿੱਕਤ ਨਹੀਂ ਹੈਗੀ, ਮੈਨੂੰ ਨਾ ਬਾਪੂ ਨਾਲੋਂ ਅੱਡ ਕਰ ਦੋ ਬਸ।
ਬਈ ਕੀ ਬੋਲੀ ਜਾਨੀ ਐ ਤੂੰ ਲਾਪੇ?
ਨਾ ਤੇਰੇ ਦਿਮਾਗ 'ਚ ਫਰਕ ਹੈ ਮਾੜਾ ਮੋਟਾ, ਅਕੇ ਬਾਪੂ ਨਾਲ ਉਹ ਅੱਡ ਕਰ ਦੋ। ਨਾ ਬਾਪੂ ਕਿੱਧਰ ਜਾਊਗਾ ਫਿਰ? ਬਾਪੂ ਸਾਡੇ ਕਨੀ ਆਜੂ, ਇਹਦਾ ਮਤਲਬ ਫਿਰ ਤਾਂ ਸਾਨੂੰ ਵੀ ਅੱਡ ਹੋਣਾ ਪਊਗਾ। ਕਾਮੜੇ ਵਾਲੀਆਂ ਗੱਲਾਂ ਨਾ ਕਰ ਤੂੰ।
ਤੁਹਾਨੂੰ ਕਿ ਅੱਡ ਹੋਣਾ ਪਊਗਾ? ਮੈਂ ਬਾਪੂ ਨਾਲ ਨਹੀਂ ਰਹਿ ਸਕਦੀ, ਮੈਥੋਂ ਨੀ ਉਹਦੇ ਨਖਰੇ ਝੱਲੇ ਜਾਂਦੇ।
ਫਿਰ ਬਾਪੂ ਨੂੰ ਘਰੋਂ ਨਹੀਂ ਕੱਢ ਸਕਦੇ ਤੇਰੇ ਪਿੱਛੇ ਅਸੀਂ।
ਕਿਉਂ ਹੀ ਥੋੜੀ ਗੱਲ ਤੇ ਐਡੀ ਗੱਲ ਵਧਾਈ ਹੈਗੀ?
ਥੋੜੀ ਗੱਲ ਨਹੀਂ ਹੈਗੀ ਵੀਰੇ, ਇੰਨਾ ਕੁਝ ਬੋਲੇ ਮੈਨੂੰ ਸਵੇਰੇ।
2 ਸਾਲ ਹੋ ਗਏ ਲਵਪ੍ਰੀਤ ਨੂੰ ਵਿਆਹੀ ਨੂੰ, ਲਵਪ੍ਰੀਤ ਨੇ ਕਦੇ ਐਵੇਂ ਕਿਹਾ ਨਹੀਂ। ਨਾਲੇ ਫੇਰ ਕੀ ਹੋ ਗਿਆ ਜੇ ਬੋਲ ਪਿਆ, ਤੈਨੂੰ ਵੱਡਾ ਗਾ।
ਨਾਲੇ ਜਦੋਂ ਅੱਡ ਹੋਣ ਵਾਲੀ ਗੱਲ ਉਹਨੂੰ ਦੋਹਾਂ ਭਰਾਵਾਂ ਕੋਲੇ ਕਰੇਂਗੀ ਨਾ, ਤੈਨੂੰ ਫੁੱਲਾਂ ਦਾ ਹਾਰ ਨਹੀਂ ਜੁੱਤੀਆਂ ਦਾ ਹਾਰ ਪਊਗਾ ਤੇਰੇ ਗਲ 'ਚ। ਮੈਂ ਨਾ ਕਦੇ 2 ਸਾਲ ਹੋ ਗਏ ਵਰਿੰਦਰ ਦੇ ਮੂਹਰੇ ਬੋਲੀ ਆ? ਛੋਟਾ ਦਿਓਰ ਆ ਮੇਰਾ, ਭਰਾਵਾਂ ਵਰਗਾ ਹੈ, ਛੋਟੇ ਭਰਾਵਾਂ ਵਰਗਾ, ਤੇ ਤੂੰ ਉਹ ਤੇਰਾ ਜੇਠ ਤੇਰੇ ਨਾਲੋਂ ਵੱਡਾ ਹੈ ਨਾਲੇ।
ਦੀਦੀ ਫਿਰ ਮੈਂ ਕੀ ਕਰਾਂ, ਤੂੰ ਹੀ ਦੱਸ ਦੋ।
ਤੁਸੀਂ ਦੱਸ ਦੋ, ਜ਼ੁਬਾਨ ਤੇ ਲਗਾਮ ਰੱਖਿਆ ਕਰ, ਹੋਰ ਕੁਛ ਨਾ ਕਰਿਆ ਕਰ ਤੂੰ।
ਕਿੰਨੀ ਕੁ ਲਗਾਮ ਰੱਖਾਂ, ਸਵੇਰ ਦੀ ਰੱਖੀ ਤਾਂ ਜਾਨੀ ਆ ਮੈਂ, ਉੱਪਰੋਂ ਮੂੰਹ ਬਣਾ ਕੇ ਬਾਹਰ ਨੂੰ ਨਿਕਲ ਗਿਆ ਕਿ ਮੈਂ ਨਹੀਂ ਰੋਟੀ ਖਾਣੀ। ਜਵਾਕ ਥੋੜੀ ਆ ਉਹ ਵੀ ਉਹਦੇ ਪਿੱਛੇ ਪਿੱਛੇ ਹਾੜੇ ਕੱਢਦੇ ਫਿਰਦੇ ਰਹੀਏ।
ਬਾਈ ਪਹਿਲਾਂ 2 ਸਾਲ ਹੋ ਗਏ, ਪਹਿਲਾਂ ਤਾਂ ਬਾਪੂ ਕਦੇ ਐਂ ਰੁੱਸ ਕੇ ਭੱਜਿਆ ਨਹੀਂ ਤੀ, ਜਦੋਂ ਦੀ ਤੂੰ ਆਈ ਉਦੋਂ ਦਾ ਕੰਜਰ ਕਿੱਤਾ ਹੋਣ ਲੱਗ।
ਫਿਰ ਉਹਨੂੰ ਮੇਰੇ ਤੋਂ ਪ੍ਰੋਬਲਮ ਹੋਊਗੀ ਕੋਈ, ਮੈਨੂੰ ਦੱਸ ਦੇ ਵੀ ਮੇਰੇ ਤੋਂ ਕੀ ਪ੍ਰੋਬਲਮ ਆ ਉਹਨੂੰ।
ਤੂੰ ਮੇਰੀ ਗੱਲ ਸੁਣ ਲੈ, ਬਾਪੂ ਹਾਲੇ ਬਾਹਰ ਹੈ, ਜਦੋਂ ਬਾਪੂ ਘਰ ਚ ਆ ਗਿਆ ਨਾ, ਦੁਬਾਰੇ ਆਹ ਗੱਲਾਂ ਰਿਪੀਟ ਨਹੀਂ ਹੋਣੀਆਂ ਚਾਹੀਦੀਆਂ।
ਮੈਨੂੰ ਨਹੀਂ ਪਤਾ ਹੈਗਾ ਯਾਰ, ਮੂਡ ਖਰਾਬ ਕਰਤਾ ਸਾਰਾ।
ਨੰਨੂ ਦੇਖ ਲੈ, ਸਮਝਾ ਲਓ ਇਹਨੂੰ ਬੰਦਾ, ਇਹਨੂੰ ਤਾਂ ਜਿਹੜਾ ਸਮਝਾਉਂਦਾ ਉਹੀ ਮਾੜਾ ਵੱਜਦਾ ਹੈ। ਮਾੜੀ ਮਾੜੀ ਗੱਲ ਤੇ ਕਲੇਸ਼ ਪਾ ਕੇ ਬਹਿ ਜਾਂਦੀ ਹੈ। ਵੀ ਦੱਸ ਕੋਈ ਵੱਡਿਆਂ ਨਾਲ ਵੀ ਕਲੇਸ਼ ਪਾਉਂਦਾ ਹੁੰਦਾ ਹੈ? ਜੇ ਸਾਡੀ ਬੁੜੀ ਹੁੰਦੀ ਇਹਨੂੰ ਕਰਦੀ ਸਿੱਧਾ, ਉਹ ਤਾਂ ਵਿਚਾਰੀ ਉਮਰ ਤੋਂ ਪਹਿਲਾਂ ਹੀ ਵਗ ਗਈ।
ਮੈਂ ਕਹਿ ਕੇ ਹਟਿਆ, ਹਜੇ ਮੈਨੂੰ ਕਹਿੰਦੀ ਮੇਰੇ ਨਾਲ ਐ ਕਰਦੇ ਨੇ, ਐ ਕਰਦੇ ਨੇ।
ਬੇ ਭਰਾਵਾ, ਇਹਨੂੰ ਤਾਂ ਬੋਲਣ ਦੀ ਅਕਲ ਨਹੀਂ ਹੈਗੀ। ਤੂੰ ਮੇਰੀ ਗੱਲ ਸੁਣ ਨੰਨੂ, ਕੋਈ ਵੀ ਗੱਲ ਇੱਥੋਂ ਦੀ ਨਾ ਉੱਥੇ ਨਹੀਂ ਜਾਣੀ ਚਾਹੀਦੀ। ਮਾਸੀ ਹੋਰਾਂ ਕੋਲੇ ਗੱਲ ਗੁੱਲ ਨਾ ਕਰੀ ਐਵੇਂ, ਤੈਨੂੰ ਪਤਾ ਹੀ ਹੈ।
ਨਾ ਨਾ, ਮੈਂ ਤਾਂ ਕਾਹਨੂੰ ਕਰਨੀ ਹੈਗੀ, ਬਸ ਮੈਂ ਸੰਧਾਰਾ ਦੇਣ ਆ ਗਿਆ। ਮੈਂ ਕਾਲਜ ਜਾਂਦਾ ਸੀ, ਨਹੀਂ ਕਾਲਜ ਵਗ ਜਾਂਦਾ ਦੂਆ ਚੰਗਾ।
ਨਾ ਚੱਲ ਵਧੀਆ, ਸੰਧਾਰਾ ਤਾਂ ਦੇ ਗਿਆ। ਲੈ ਦੱਸ, ਅੱਜ ਰਹਿ ਜਾਂਦਾ, ਤੜਕੇ ਵਗ ਜਾਂਦਾ।
ਨਾ ਬਾਈ, ਕੰਮ ਨੇ ਫਿਰ ਘਰੇ।
ਲੈ ਦੱਸ, ਪਤਾ ਹੀ ਹੈ ਮੈਨੂੰ ਤੇਰੇ ਕੰਮਾਂ ਦਾ।
ਚੱਲ ਠੰਡ ਵਾਲੀ ਆ, ਹੌਲੀ ਹੌਲੀ ਜਾਈ।
ਕੋਈ ਨਹੀਂ ਬਾਈ।
ਲੈ ਬਾਪੂ ਜੀ ਵੀ ਆ ਗਏ, ਹੁਣ ਤਾਂ ਮਿਲਕੀ ਵਗ ਜੀ।
ਕੋਈ ਨੀ।
ਹਾਂ ਸ਼ੇਰਾ, ਕਦੋਂ ਆਇਆ ਸੀ?
ਸਤਿ ਸ਼੍ਰੀ ਅਕਾਲ ਜੀ। ਆ ਹੁਣੇ ਆਇਆ ਸੀ, ਅੱਧਾ ਘੰਟਾ ਹੋ ਗਿਆ।
ਬਾਪੂ ਜੀ ਤੁਹਾਨੂੰ ਤਾਂ ਕਦੋਂ ਦੇ ਡਿੱਕੀ ਜਾਂਦੇ, ਇਹ ਤਾਂ ਜਵਾਕ ਹੁਣ ਜਾ ਰਿਹਾ ਹੈ, ਤੁਸੀਂ ਆਏ ਨਹੀਂ ਹੈਗੇ।
ਫਿਰ ਤੂੰ ਰਹਿ ਸ਼ੇਰਾ, ਹੁਣ ਆਇਆ ਹੈਗਾ ਮੈਂ।
ਨਾ ਘਰੇ ਕੰਮ ਨੇ ਫਰੀ।
ਓਹੋ, ਮੈਂ ਤਾਂ ਹੁਣ ਆਇਆ ਸੀਗਾ, ਹੁਣ ਤੂੰ ਚੱਲ ਪਿਆ।
ਉਹ ਫਿਰ ਮੰਮੀ ਵੀ ਘਰੇ ਇਕੱਲੀ ਆ ਨਾ।
ਉਹ ਫਿਰ ਮਾਸੀ ਜੀ ਇਕੱਲੇ ਹੁੰਦੇ ਆ ਬਾਪੂ ਜੀ, ਤਾਂ ਕਰਕੇ ਔਖਾ ਹੋ ਜਾਂਦਾ ਹੈ।
ਉਹ ਤਾਂ ਠੀਕ ਆ।
ਜਿਹੜਾ ਮਾੜਾ ਮੋਟਾ ਕਰਾ ਦਿੰਦਾ ਹੈ।
ਹਾਂ ਚੱਲ ਕੋਈ ਨਾ ਭਾਈ, ਚੱਲ ਦੇਖ ਕੇ ਜਾਈਂ, ਵਗ ਜਾ।
ਮੈਂ ਤਾਂ ਤੁਹਾਨੂੰ ਉਡੀਕ ਕੇ ਜਾਣ ਲੱਗਿਆ ਜੀ, ਤੁਸੀਂ ਘਰੇ ਨਹੀਂ ਹੈਗੇ ਸੀਗੇ।
ਉਹ ਸ਼ੇਰਾ ਹੁੰਨੇ ਦਾ ਘਰੇ ਆ, ਕੋਈ ਘਰੇ ਜਰੇ ਵੀ। ਚੱਲ ਛੱਡ, ਕੋਈ ਗੱਲ ਨਹੀਂ।
ਕੋਈ ਗੱਲ ਨਹੀਂ ਮਾਸੜ ਜੀ, ਹੌਲੀ ਹੌਲੀ ਆਪੇ ਸਿਆਣੀ ਬਣ ਜੂਗੀ।
ਕਿਉਂ ਸਿਆਣੀ ਨੂੰ ਕਿ ਮੈਂ ਬੋਲੀ ਐ, ਐਵੇਂ ਤੁਰੀ ਫਿਰਦੀ ਆ ਮੈਂ।
ਪ੍ਰੀਤ, ਹਰੇਕ ਥਾਂ ਤੇ ਨਾ ਸ਼ੁਰੂ ਹੋ ਜਾ ਕਰ ਤੂੰ। ਚੱਲ ਚੰਗਾ ਨੰਨੂ ਹੈ, ਧਿਆਨ ਨਾਲ ਜਾਈ।
ਹਾਂ ਠੀਕ ਹੈ ਮੈਮ।
ਚੱਲ ਅੰਦਰ ਤੂੰ।
ਚੱਲ ਪੁੱਤ ਕੋਈ ਨਾ, ਮੈਂ ਤਾਂ ਕਹਿੰਦਾ ਰਹਿੰਦਾ ਤੂੰ ਅੱਜ ਦਾ ਦਿਨ।
ਨਾ ਫਿਰ ਘਰੇ ਕੰਮ ਹੁੰਦੇ ਹੈਗੇ ਜੀ।
ਚੱਲ ਕੋਈ ਨਾ, ਦੇਖ ਕੇ ਜਾਈਂ ਚੰਗਾ।
ਕੋਈ ਨਹੀਂ।
ਜਾ ਫਿਰ ਮੇਰਾ ਸ਼ੇਰਾ।
ਠੀਕ ਹੈ ਜੀ।
ਹਾਂ ਚੱਲ, ਪਿੰਡ ਨਾਲ ਦੱਸੀ ਪੁੱਤ ਬਣ ਕੇ ਕੋਈ ਗੱਲਬਾਤ।
ਨਾ ਨਾ ਜੀ, ਮੈਂ ਤਾਂ ਕਾਹਨੂੰ ਦੱਸਦਾ।
ਇੰਨਾ ਕੁ ਤਾਂ ਚੱਲਦਾ ਹੀ ਰਹਿੰਦਾ ਘਰਾਂ 'ਚ।
ਹਾਂ ਹਾਂ ਜੀ।
ਆ ਗਏ ਤੁਸੀਂ?
ਆ ਗਿਆ। ਨਾ ਕਿਉਂ ਤੰਗ ਕਰੀ ਜਾਂਦੀ ਸੀ ਮੈਨੂੰ ਵਾਰੀ-ਵਾਰੀ ਫੋਨ ਕਰਕੇ?
ਜੇ ਕੋਈ ਗੱਲ ਹੈ ਤਾਂ ਹੀ ਬਾਰੀ-ਬਾਰੀ ਫੋਨ ਕਰਦੀ ਸੀ।
ਉਹ ਗੱਲ ਵੀ ਕੀ ਹੋ ਗਈ ਮੈਨੂੰ ਐਂ ਦੱਸੀ ਪਹਿਲਾਂ।
ਬਹੁਤ ਵੱਡੀ ਗੱਲ ਹੋ ਗਈ।
ਕੀ ਹੋ ਗਿਆ ਦੱਸ?
ਸਾਰੇ ਟੱਬਰ ਨੇ ਮੇਰਾ ਜੀਣਾ ਹਰਾਮ ਕੀਤਾ ਪਿਆ ਇੱਥੇ।
ਸਾਰੇ ਟੱਬਰ ਨੇ?
ਸਾਰੇ ਟੱਬਰ ਨੇ ਨਹੀਂ, ਸਿਰਫ ਤੁਹਾਡੇ ਬਾਪ ਨੇ।
ਨਾ ਬਾਪ ਕੀ ਹੁੰਦਾ, ਤੈਨੂੰ ਬੋਲਣ ਦੀ ਅਕਲ ਨਹੀਂ ਹੈਗੀ?
ਜਿਹੇ ਜਿਹਾ ਬੋਲੂਗਾ ਨਾ, ਉਹੇ ਜਿਹਾ ਮੇਰੇ ਤੋਂ ਬੁਲਾ ਲੂਗਾ।
ਨਾ ਉਰੇ ਐਂ ਲੋਕਾਂ ਨੂੰ ਕਿਉਂ ਸੁਣਾਈ ਜਾਂਦੀ ਆ? ਚੱਲ ਅੰਦਰ ਚੱਲ। ਨਾ ਬੈਠ ਇੱਥੇ।
ਕੀ ਹੋਇਆ?
ਲੋਕਾਂ ਨੂੰ ਤਮਾਸ਼ਾ ਕਿਉਂ ਦਿਖਾਈ ਜਾਂਦੀ ਆ ਤੂੰ?
ਕੀ ਤਮਾਸ਼ਾ ਦਿਖਾਇਆ ਮੈਂ? ਆਉਣ ਸਾਰ ਲਾਗੇ ਬੋਲਣ, ਨਾ ਬੰਦੇ ਦਾ ਹਾਲ ਚਾਲ ਪੁੱਛਿਆ ਨਾ ਕੁਝ ਹੋਰ।
ਆਹੋ, ਹਾਲ ਚਾਲ ਪੁੱਛਣਾ ਸੀ ਤੇਰਾ, ਹੁਣ ਤਾਂ ਗਿਆ ਸੀ ਮੈਂ।
ਆ ਗਏ ਬਈ ਤੁਸੀਂ?
ਹਾਂਜੀ।
ਆਉਣ ਸਾਰ ਐਂ ਕਾਹਤੋਂ ਬੋਲਦੀ ਆ ਪ੍ਰੀਤ ਤੂੰ? ਬੰਦੇ ਨੂੰ ਚਾਹ ਪਾਣੀ ਪੁੱਛੀਦਾ ਹੁੰਦਾ ਪਹਿਲਾਂ।
ਮੈਂ ਦੀਦੀ ਕੁਛ ਨਹੀਂ ਬੋਲੀ, ਮੈਂ ਕੁਛ ਨਹੀਂ ਬੋਲੀ, ਇਹਨਾਂ ਨੇ ਬੋਲਿਆ ਮੈਨੂੰ।
ਬਈ ਤੂੰ ਆਪ ਦੱਸ, ਇੱਕ ਤੈਨੂੰ ਨਾ ਬੋਲਣ ਦੀ ਅਕਲ ਨਹੀਂ ਹੈਗੀ, ਇਹਨੂੰ 25 ਵਾਰੀ ਸਮਝਾਤਾ ਮੈਂ ਵੀ ਐਵੇਂ ਨਹੀਂ ਬੋਲਦੇ ਹੁੰਦੇ ਹੈਗੇ।
ਬੰਦੇ ਨੂੰ ਆਉਣ ਸਾਰ ਨਾ ਚਾਹ ਪਾਣੀ ਦਾ ਨਾਮ ਲਈਦਾ ਹੁੰਦਾ ਇੰਨੇ ਦਿਨ।
ਨਹੀਂ, ਇੱਕ ਮਿੰਟ
ਪਹਿਲਾਂ ਮੇਰੀ ਗੱਲ ਸੁਣ ਲੈ ਇੱਧਰ, ਉਹੀ ਬੋਲੀ ਜਾਂਦੀ ਆ ਫਾਲਤੂ। ਨਾਲੇ ਜਦੋਂ ਬੰਦਾ ਪਹਿਲੀ ਵਾਰ ਆਉਂਦਾ ਨਾ ਇੰਨੇ ਦਿਨਾਂ ਬਾਅਦ, ਉਹਨੂੰ ਚਾਹ ਪਾਣੀ ਦਾ ਨਾਂ ਲਈਦਾ ਹੁੰਦਾ, ਨਾ ਕਿ ਕਲੇਸ਼ ਪਾਈਦਾ ਹੁੰਦਾ। ਐਂ ਭੌਂਕੀ ਜਾਂਦੀ ਆ ਕੁੱਤਿਆਂ ਵਾਂਗੂ।
ਨਾ ਇਹ ਕਿੱਥੋਂ ਨਾਂ ਲੈ ਲੈ ਭਾਬੀ? ਭਾਬੀ ਨਾਲੇ ਮੈਨੂੰ ਤੂੰ ਦੱਸ ਸਾਰੀ ਗੱਲ ਕੀ ਹੋਈ ਹੈ?
ਗੱਲ ਕੁਛ ਵੀ ਨਹੀਂ ਤੀ, ਐਵੇਂ ਹੀ ਬਾਤਾਂ ਦਾ ਪਤੰਗੜ ਬਣਾਉਣਾ ਹੁੰਦਾ ਇਹਨੂੰ ਤਾਂ ਕੁੜੀ ਨੂੰ। ਸਵੇਰੇ ਨਾ ਇਹਨੂੰ ਹੁਣ ਪਤਾ ਨਹੀਂ ਹੈਗਾ, ਆਪਾਂ ਨੂੰ ਤਾਂ ਪਤਾ ਹੈ ਵੀ ਆਪਣੇ ਬਾਪੂ ਜੀ ਕੜੀ ਨਹੀਂ ਖਾਂਦੇ। 2 ਸਾਲ ਹੋ ਗਏ ਮੈਨੂੰ ਆਈ ਨੂੰ, ਤੁਸੀਂ ਤਾਂ ਨਾਲੇ ਉਹਦੇ ਹੱਥਾਂ 'ਚ ਹੀ ਪਲੇ ਹੋ, ਤੁਹਾਨੂੰ ਤਾਂ ਪਤਾ ਹੀ ਹੈ ਬਾਪੂ ਜੀ ਕੜੀ ਖਾਂਦੇ ਆ ਕਿ ਨਹੀਂ ਖਾਂਦੇ। ਇਹਨੂੰ ਨਹੀਂ ਪਤਾ ਸੀ, ਇਹ ਮੈਥੋਂ ਪੁੱਛ ਲੈਂਦੀ। ਚੱਲ ਕੋਈ ਗੱਲ ਨਹੀਂ, ਜੇ ਕੜੀ ਬਣਾ ਵੀ ਦਿੱਤੀ, ਉਹਦੇ ਵਿੱਚ ਡੱਬਾ ਨਮਕ ਦਾ ਮਾਰਿਆ। ਬਾਪੂ ਜੀ ਨੇ ਕਹਿਤਾ ਵੀ ਭਾਈ ਇਹ 'ਚ ਇੰਨਾ ਨੂਣ ਪਾ ਰੱਖਿਆ, ਉੱਤੋਂ ਕਹਿੰਦੀ ਤੁਸੀਂ ਸ਼ੁਕਰ ਮਨਾਓ ਮੈਂ ਤੁਹਾਨੂੰ ਰੋਟੀ ਲਿਆ ਕੇ ਦਿੰਨੀ ਆ। ਨਾ ਮੈਂ ਹੁਣ ਲੋਕਾਂ ਕੋਲੇ ਕੀ ਕਹੂੰਗੀ ਵੀ ਮੇਰੀ ਭੈਣ ਕਰਕੇ ਕਲੇਸ਼ ਪੈਂਦਾ ਘਰ 'ਚ।
ਨਾ ਮੇਰੀ ਗੱਲ ਸੁਣੋ ਦੀਦੀ, ਜਿਹੜੀਆਂ ਗੱਲਾਂ ਮੈਂ ਕਹੀਆਂ ਉਹ ਤਾਂ ਤੁਸੀਂ ਦੱਸਤੀਆਂ, ਤੇ ਜਿਹੜਾ ਬਾਪੂ ਮੈਨੂੰ ਇੰਨਾ ਕੁਛ ਬੋਲਿਆ ਉਹ ਵੀ ਦੱਸੋ।
ਕੀ ਕਿਹਾ ਨੀ ਤੈਨੂੰ ਬਾਪੂ ਨੇ? ਭੌਂਕੀ ਇੰਨੀਆਂ ਕੁੱਤੇ ਵਾਂਗੂ ਬਾਰ-ਬਾਰ ਕਹਾਈ ਜਾਂਦੀ ਆ ਮੇਰੇ ਤੋਂ। ਇਹਨੂੰ ਬਾਪੂ ਨੇ ਕੁਛ ਨਹੀਂ ਕਿਹਾ। ਵੱਡੇ ਤਾਂ ਬੱਚਿਆਂ ਨੂੰ ਕੁਛ ਵੀ ਕਹਿ ਸਕਦੇ ਨੇ, ਕੁਛ ਵੀ ਬੋਲ ਸਕਦੇ ਨੇ, ਛੋਟਿਆਂ ਦਾ ਹੱਕ ਬਣਦਾ ਹੁੰਦਾ ਵੀ ਉਹ ਉਹਨਾਂ ਦੀ ਰਿਸਪੈਕਟ ਕਰਨ। ਪਰ ਤੂੰ ਇੰਨੇ ਯੋਗ ਹੈ ਹੀ ਨਹੀਂ। ਮੈਂ ਤਾਂ ਪਛਤਾਉਣੀ ਆ ਜਿਹੜਾ ਮੈਂ ਤੈਨੂੰ ਇਸ ਘਰ ਚ ਲੈ ਆਈ ਰਿਸ਼ਤਾ ਕਰਵਾ ਕੇ।
ਨਾ ਪ੍ਰੀਤ, ਤੈਨੂੰ ਕੀ ਪਤਾ ਸਾਡੇ ਬਾਪੂ ਨੇ ਸਾਨੂੰ ਕਿੰਨੀਆਂ ਔਖਾਈਆਂ ਨਾਲ ਪਾਲਿਆ। ਤੈਨੂੰ ਤਾਂ ਹਜੇ ਕੁਝ ਕਿਹਾ ਵੀ ਨਹੀਂ, ਮੈਨੂੰ ਪੁੱਛ ਕੇ ਦੇਖ ਕਿੰਨਾ ਕੁੱਟਦੇ ਹੁੰਦੇ ਸੀਗੇ ਮੈਨੂੰ। ਨਾਲੇ ਤੈਨੂੰ ਇਹੋ ਜਿਹਾ ਕੀ ਕਹਿਤਾ ਉਹਨਾਂ ਨੇ?
ਚੱਲ ਸ਼ੁਕਰ ਇਹ ਵੀ ਆ ਗਏ, ਇਹਨਾਂ ਨੂੰ ਦੱਸਦਾ ਹੋਣਾ। ਮੇਰੀ ਗੱਲ ਸੁਣੋ, ਉਰੇ ਆ ਕੇ ਸਿੱਧਾ ਅੰਦਰ ਨੂੰ ਮੂੰਹ ਚੱਕ ਰੱਖਿਆ, ਮੈਂ ਇੱਥੇ ਖੜੀ ਨਹੀਂ ਦਿਖ ਰਹੀ?
ਕੀ ਹੋ ਗਿਆ?
ਕੀ ਹੋਣਾ ਸੀ, ਬਰਿੰਦਰ ਆ ਰਿਹਾ।
ਫਿਰ ਚੰਗੀ ਗੱਲ ਹੈ, ਮਿਲ ਲੈਨੇ ਆ।
ਮਿਲ ਤਾਂ ਲਏ ਉਹ, ਪਹਿਲਾਂ ਮੇਰੀ ਪੂਰੀ ਗੱਲ ਸੁਣ ਲਓ। ਤੁਹਾਡੇ ਵੀ ਪੈਰਾਂ ਥੱਲੇ ਅੱਗ ਲੱਗੀ ਰਹਿੰਦੀ ਹੈ। ਪਹਿਲਾਂ ਉਹ ਇੰਨਾ ਕੁੱਤ ਕਲੇਸ਼ ਕਰਕੇ ਹਟੀ ਹੈ ਮੈਡਮ।
ਕੀ ਹੋ ਗਿਆ?
ਮੇਰੀ ਗੱਲ ਸੁਣੋ, ਬਰਿੰਦਰ ਦੇ ਆਉਂਦੇ ਦੇ ਕੰਨ ਭਰਤੇ, ਠੀਕ ਹੈ ਨਾ? ਉਹਨੂੰ ਵੀ ਕਹੀ ਜਾਂਦੀ ਹੈ ਮੈਂ ਅੱਡ ਹੋਣਾ, ਮੈਂ ਅੱਡ ਹੋਣਾ। ਨਾਲੇ ਉਹ ਜਵਾਕ ਦੇ 2-3 ਦਿਨ ਰਹਿ ਗਏ ਜਿਹੜੇ, ਉਹ ਖੁਸ਼ੀ-ਖੁਸ਼ੀ ਤਾਂ ਲੰਘਾ ਲੈਣ ਦੇ, ਫਿਰ ਤਾਂ ਆਪਾਂ ਤੋਂ ਦੂਰੇ ਰਹੂਗਾ।
ਕਿਉਂ?
ਉਹ ਸੱਚ ਤੁਹਾਨੂੰ ਤਾਂ ਪਤਾ ਨਹੀਂ ਹਨਾ, ਆ ਹੁਣੀ ਦੱਸਿਆ ਬਰਿੰਦਰ ਨੇ, ਟਿਕਟ ਲੱਗ ਗਈ ਉਹਦੀ, ਹੁਣ 3 ਦਿਨਾਂ ਨੂੰ ਫਲਾਈਟ ਹੈ ਉਹਦੀ, ਕੰਪਨੀ ਨੇ ਨਾਲ ਦੀ ਨਾਲ ਟਿਕਟ ਕਰਵਾ ਕੇ ਦੇਤੀ।
ਕਿੱਥੇ ਦੀ?
ਉਹ ਜਿੱਥੇ ਜਾਣਾ ਸੀ, ਕੈਨੇਡਾ ਦੀ।
ਲੈ ਫਿਰ ਤਾਂ ਖੁਸ਼ੀ ਦੀ ਗੱਲ ਐ।
ਖੁਸ਼ੀ ਦੀ ਗੱਲ ਤਾਂ ਹੈਗੀ ਆ, ਮੈਨੂੰ ਵੀ ਪਤਾ ਹੈ, ਉਹ ਤਾਂ ਆਪਾਂ ਕਦੋਂ ਦੀ ਅਰਦਾਸਾਂ ਕਰਦੇ ਸੀ ਵੀ ਉਹ ਤਾਂ ਬਾਹਰ ਦਾ ਬਣ ਜੇ ਕੰਮ।
ਹਾਂ,
ਤੇ ਉਹ ਮੈਡਮ ਨੇ ਜਿਹੜਾ ਕਲੇਸ਼ ਪਾ ਰੱਖਿਆ, ਹੁਣ ਬਰਿੰਦਰ ਨੂੰ ਕਹਿੰਦੀ ਹੈ ਜਾਣ ਤੋਂ ਪਹਿਲਾਂ, ਕਹਿੰਦੀ ਮੈਨੂੰ ਤਾਂ ਬਾਪੂ ਤੂੰ ਅੱਡ ਕਰਵਾ ਕੇ ਜਾ ਕਹਿੰਦੀ।
ਜਿੱਦਣ ਦੀ ਆਈ ਹੈ ਨਾ, ਸਾਰਾ ਘਰ ਖੇਰੂ ਖੇਰੂ ਕਰਤਾ ਇਹਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਯਾਰ। ਹੁਣ ਉਹ ਜਵਾਕ ਬਾਹਰੇ ਜਾਊਗਾ ਲਵਪ੍ਰੀਤ, ਹੁਣ ਸਾਰਾ ਦਿਨ ਉਹਦੀ ਸੁਰਤੀ ਇੱਥੇ ਪਈ ਰਿਹਾ ਕਰੂਗੀ।
ਗੱਲ ਤਾਂ ਆਹੀ ਹੈ ਵੀ ਟੈਨਸ਼ਨ ਤਾਂ ਆਪਣੀ ਰਿਹਾ ਕਰੂ ਉਹਨੂੰ, ਉਹਦਾ ਕਿੱਥੇ ਦਿਲ ਲੱਗੂਗਾ? ਨਾਲੇ ਬਾਹਰਲੇ ਮੁਲਕਾਂ 'ਚ ਕੱਟਣਾ ਸੌਖਾ ਪਿਆ ਭਲਾ?
ਯਾਰ ਸੌਣ ਲੱਗੇ, ਸਭ ਤੋਂ ਵੱਧ ਤਾਂ ਮੈਂ ਉਸ ਦਿਨ ਨੂੰ ਪਛਤਾਉਣਾ ਜਿੱਦਣ ਆਪਾਂ ਦੋਨੇ ਮਾਸੀ ਮਾਸੜ ਕੋਲੇ ਗਏ ਸੀ ਵੀ ਸਾਨੂੰ ਪ੍ਰੀਤ ਦਾ ਰਿਸ਼ਤਾ ਚਾਹੀਦਾ ਵਰਿੰਦਰ ਪਿੱਛੇ।
ਤੇ ਰਹਿੰਦੀ ਖੂੰਦੀ ਵਰਿੰਦਰ ਦੀ ਜ਼ਿੰਦਗੀ ਮੈਂ ਆਪਣੇ ਹੱਥੀਂ ਬਰਬਾਦ ਕਰਤੀ।
ਮੈਨੂੰ ਤੁਹਾਡੀ ਸਹੁੰ ਲੱਗੇ, ਮੈਨੂੰ ਤਾਂ ਸੱਚੀ ਨਹੀਂ ਸੀ ਪਤਾ ਇਹਦਾ ਆਹ ਰੂਪ, ਮੈਂ ਤਾਂ ਪਹਿਲੀ ਵਾਰ ਵੇਖਿਆ ਹੈ। ਇਕੱਠੀਆਂ ਹੀ ਵੱਡੀਆਂ ਹੋਈਆਂ ਸੀ, ਆਪਦੇ ਹੱਥਾਂ ਨਾਲ ਪਾਲਿਆ ਇਹਨੂੰ ਮੈਂ।
ਉਹ ਨਾਲੇ ਯਾਰ ਬਾਪੂ ਨੇ ਐਡੀ ਤਾਂ ਕੋਈ ਗੱਲ ਵੀ ਨਹੀਂ ਕਹੀ, ਬਾਪੂ ਦਾ ਸੁਭਾਅ ਹੀ ਰੁੱਖਾ ਹੈ। ਹੁਣ ਤੈਨੂੰ ਕਿਹੜਾ ਬਾਪੂ ਕੁਛ ਕਹਿੰਦਾ ਨਹੀਂ?
ਉਹ ਉਦੋਂ ਬਾਅਦ ਬਾਪੂ ਨੇ ਉੱਥੇ ਕਹਿਤਾ ਨਾ ਜਦੋਂ ਨੰਨੂ ਗਿਆ ਹੈ।
ਕੀ ਕਹਿੰਦਾ?
ਉੱਥੇ ਬਾਪੂ ਤੋਂ ਮੂੰਹ ਚੋਂ ਨਿਕਲ ਗਿਆ, ਕਹਿੰਦਾ ਜੇ ਮੈਨੂੰ ਕੋਈ ਘਰੇ ਰਹਿਣ ਦਊਗਾ ਮੈਂ ਤਾਂ ਫੇਰ ਹੀ ਰਹੂੰਗਾ। ਇੰਨੇ ਚ ਫੇਰ ਟਿੰਡਰ ਗਈ।
ਯਾਰ ਮੈਨੂੰ ਤਾਂ ਐ ਸਮਝ ਨਹੀਂ ਆਉਂਦੀ, ਕਦੇ ਕਦੇ ਤਾਂ ਨਾ ਜੀ ਕਰਦਾ ਵੀ ਘਰ ਛੱਡ ਕੇ ਵਗ ਜਾ ਸਾਲਾ, ਕਦੇ ਨਾ ਮੁੜ।
ਸਾਰੇ ਘਰ ਛੱਡ ਕੇ ਵਗ ਜਾਓ, ਵਰਿੰਦਰ ਕੈਨੇਡਾ ਨੂੰ ਚੱਲਿਆ, ਤੁਸੀਂ ਕਿਸੇ ਹੋਰ ਸ਼ਹਿਰ 'ਚ ਜਾ ਕੇ ਬਸ ਜਾਓ।
ਚੱਲ ਮੇਰੀ ਗੱਲ ਸੁਣ, ਮੈਂ ਵਰਿੰਦਰ ਨੂੰ ਮਿਲਣਾ।
ਪਰ ਇਸ ਵਿਸ਼ੇ ਤੇ ਕੋਈ ਗੱਲ ਨਹੀਂ ਛੇੜਨੀ। ਮੈਂ ਤਾਂ ਕਹਿੰਦੀ ਤੁਸੀਂ ਗੱਲ ਸੁਲਝਾ ਦਿਓ ਪਲੀਜ਼, ਹੱਸ ਕੇ ਟਾਲ ਦਿਓ।
ਜੇ ਵਰਿੰਦਰ ਨੇ ਛੇੜੀ ਫਿਰ ਮੈਂ ਕਹੂੰਗਾ।
ਫਿਰ ਤੁਸੀਂ ਗੱਲ ਟਾਲ ਦਿਓ ਐਵੇਂ ਹੀ।
ਉਹ ਮਤਲਬ ਜੇ ਸਮਝਾ ਦੂੰਗਾ, ਕਹਿ ਦੂੰਗਾ ਵੀ ਤੂੰ ਟੈਨਸ਼ਨ ਨਾ ਲਈ, ਅਸੀਂ ਹੈਗੇ ਆ।
ਚੰਗਾ।
ਉਹ ਤਾਂ ਨਾ ਜਵਾਕ ਜਾਂਦਾ ਹੋਇਆ ਹੋਰ ਮੂੰਹ ਲੈ ਕੇ ਜਾਵੇ। ਚੱਲ ਬਾਹਲੀਆਂ ਗੱਲਾਂ ਨਾ ਕਰ, ਮੈਂ ਉਹਨੂੰ ਮਿਲਣਾ। ਆ ਜਾ ਅੰਦਰ ਹੀ ਆ ਜਾ। ਉਹ ਬੱਲੇ ਆ ਗਿਆ ਫਿਰ ਚੋਬਰ ਹੈ।
ਹੋਰ ਕੀ ਹਾਲ ਆ ਬਈ, ਠੀਕ ਹੋ?
ਵਧੀਆ ਵਧੀਆ ਵਧੀਆ, ਹੋਰ ਠੀਕ ਹੈ?
ਹਾਂਜੀ ਹਾਂਜੀ ਬਈ।
ਵਧਾਈਆਂ ਸੱਚ, ਤੇਰਾ ਵੀਜ਼ਾ ਆ ਗਿਆ।
ਉਹ ਬਈ ਮੈਂ ਤੁਹਾਨੂੰ ਦੱਸਣਾ ਸੀਗਾ ਤੇ ਉਹ ਮੈਂ ਬਸ ਜਲਦੀ ਜਲਦੀ ਚ ਆ ਗਿਆ, ਤਾਂ ਕਰਕੇ ਨਹੀਂ ਦੱਸਿਆ।
ਉਹ ਚੱਲ ਕੋਈ ਨਹੀਂ, ਹੋਰ ਲੈ ਲੈ ਕੱਪੜੇ ਕੁੱਪੜੇ?
ਹਾਂਜੀ। ਕਿਹੜੇ ਕੱਪੜੇ ਬਈ, ਆ ਥੋੜੀ ਸ਼ਾਪਿੰਗ ਹੋਈ ਸੀ ਤੇ ਮੈਨੂੰ ਜਦੋਂ ਕੰਪਨੀ ਚੋਂ ਦੱਸਿਆ ਵੀ ਵੀਜ਼ਾ ਆਇਆ ਮੇਰਾ, ਤੇ ਉਹ ਕਹਿੰਦੇ ਵੀ ਤੂੰ ਅੱਜ ਹੀ ਘਰੇ ਚੱਲ ਜਾ ਸ਼ਾਪਿੰਗ ਕਰਕੇ।
ਹਾਂ ਹਾਂ,
ਤੇ ਮੈਂ ਹਜੇ ਵੀ ਰਸਤੇ 'ਚ ਜਾਣ ਹੀ ਲੱਗਿਆ ਸੀ, ਉਦੋਂ ਤੋਂ ਪ੍ਰੀਤ ਨੇ ਬਈ ਆਹ 3 ਘੰਟੇ ਹੋ ਗਏ ਸੌਣ ਲੱਗੇ, ਘੱਟੋ ਘੱਟ 40-50 ਫੋਨ ਲਾਤੇ ਬਈ। ਮੈਂ ਗੱਡੀ ਇੰਨੀ ਤੇਜ਼ ਲੈ ਕੇ ਆਣਾ ਬਈ ਤੈਨੂੰ ਕੀ ਦੱਸਾਂ ਮੈਂ। ਨਾਲੇ ਬਈ ਮੈਂ ਸੁਣਿਆ ਉਹ ਤੁਹਾਨੂੰ ਵੀ ਬਾਹਲਾ ਬੋਲੀ।
ਉਹ ਚੱਲ ਕੋਈ ਗੱਲ ਨਹੀਂ, ਉਹ ਤਾਂ ਚੱਲਦਾ ਹੀ ਰਹਿੰਦਾ ਪਰਿਵਾਰਾਂ 'ਚ। ਤੂੰ ਟੈਨਸ਼ਨ ਨਾ ਲੈ, ਨਾਲੇ ਕੋਈ ਵੀ ਗੱਲ ਨਾ ਦਿਲ ਤੇ ਨਹੀਂ ਲਾਉਣੀ, ਠੀਕ ਹੈ? ਤੇ ਖੁਸ਼ੀ ਖੁਸ਼ੀ ਜਾਣਾ, ਮਸਾਂ ਦਾ ਖੁਸ਼ੀਆਂ ਦਾ ਮੌਕਾ ਆਇਆ ਪਤੰਦਰਾ।
ਉਹ ਫਿਰ ਵੀ ਬਈ ਟੈਨਸ਼ਨ ਹੁੰਦੀ ਆ ਯਾਰ, ਵੀ ਇੱਕ ਤੂੰ ਸਮਝਦਾ ਨਹੀਂ ਹਨਾ।
ਓਏ ਕੋਈ ਚੱਕਰ ਨਹੀਂ, ਟੈਨਸ਼ਨ ਨਾ ਲੈ, ਸਾਡੇ ਹੱਥਾਂ 'ਚ ਪਲਿਆ ਤੂੰ, ਠੀਕ ਹੈ?
ਹਾਂਜੀ, ਉਹ ਤਾਂ ਹੈ ਬਈ।
ਤੇ ਬਾਕੀ ਜੇ ਕੱਪੜੇ ਕੁੱਪੜੇ ਰਹਿੰਦੇ ਨੇ ਆਪਾਂ ਲੈ ਆਉਣੇ ਆ ਜਾ ਕੇ, ਚੱਲੀਏ?
ਬਈ ਟਾਈਮ ਨਹੀਂ ਹੈਗਾ ਘੱਟੋ ਘੱਟ ਤੇ ਆ ਮੈਂ ਸ਼ਾਪਿੰਗ ਕਰਕੇ ਬਸ ਹੁਣ ਨਾ ਤੇ ਕੱਲ ਸਵੇਰੇ ਹੀ ਮੈਂ ਚੰਡੀਗੜ੍ਹ ਨਿਕਲਣਾ ਬਈ।
ਅੱਛਾ, ਤੇ ਕੋਈ ਚੱਕਰ ਨਹੀਂ, ਫਿਰ ਤੂੰ ਉੱਥੋਂ ਲੈ ਲਈ ਜਿਹੜੇ ਕੱਪੜੇ ਰਹਿੰਦੇ ਹੋਏ, ਠੀਕ ਹੈ?
ਹਾਂ ਬਸ ਜੇ ਟਾਈਮ ਲੱਗਿਆ ਬਈ, ਬਾਹਲੇ ਕੰਮ ਕਰਨੇ ਆ ਬਸ, ਮੈਂ ਦੱਸ ਹੀ ਨਹੀਂ ਸਕਦਾ ਤਾਂ ਕਰਕੇ ਬਈ।
ਓਏ ਯਾਰ ਟੈਨਸ਼ਨ ਨਹੀਂ ਲੈਣੀ, ਕੋਈ ਚੱਕਰ ਨਹੀਂ।
ਹੋਰ ਠੀਕ ਹੋ?
ਹਾਂ ਵਧੀਆ।
ਤੇ ਮੈਂ ਕਹਿੰਦਾ ਸੀਗਾ ਬਈ ਤੇ
ਓ ਯਾਰ ਤੂੰ ਨੂੰ ਛੱਡ, ਤੂੰ ਐਂ ਦੱਸ ਵੀ ਜਾਣਾ ਕਦੋਂ ਐ?
ਮੈਂ ਬਈ 3-4 ਦਿਨਾਂ ਤੱਕ ਹੀ ਜਾਣਾ।
ਅੱਛਾ
ਟਾਈਮ ਬਾਹਲਾ ਘੱਟ ਆ ਮੇਰੇ ਕੋਲ ਸੱਚੀ, ਕਿਉਂਕਿ ਬਈ ਤੈਨੂੰ ਪਤਾ ਤਾਂ ਹੈਗਾ ਕੰਮ ਕਿੰਨਾ ਹੁੰਦਾ ਕੰਪਨੀ 'ਚ। ਉਹ ਤਾਂ ਐਂ ਕਹਿੰਦੇ ਨੇ 3-4 ਦਿਨ ਵੀ ਬਾਹਲੇ ਨੇ, ਤੇ ਉਹ ਤਾਂ ਘੱਟੋ ਘੱਟ ਬਈ 2 ਦਿਨਾਂ ਤੱਕ ਟਿਕਟ ਕਰਾਉਣ ਨੂੰ ਫਿਰਦੇ ਸੀਗੇ।
ਅੱਛਾ, ਤੇ ਟਿਕਟ ਹੋ ਗਈ ਟਾਈਮ ਟੂਮ?
ਬਈ ਟਿਕਟ ਹੋ ਗਈ ਤੇ ਉਹ ਭੇਜਣਗੇ, ਉਹ 'ਤੇ ਦੱਸ ਦੂੰਗਾ ਮੈਂ ਤੈਨੂੰ, ਪਰ ਉਹਨਾਂ ਨੇ ਮੈਂਸ਼ਨ ਕਰਤਾ ਸੀ ਵੀ ਤੁਹਾਨੂੰ 3 ਦਿਨ ਤੱਕ ਹੋ ਜਾਊਗੀ ਤੇ 4 ਤਰੀਕ ਨੂੰ ਤੁਸੀਂ ਸਾਨੂੰ ਦਿੱਲੀ ਚਾਹੀਦੇ ਹੋ ਬਈ।
ਅੱਛਾ, ਚੱਲ ਮੇਰੀ ਗੱਲ ਸੁਣ, ਤੂੰ ਟੈਨਸ਼ਨ ਨਹੀਂ ਲੈਣੀ, ਤੇਰੀ ਭਾਬੀ ਵਗ ਜੂ ਇੱਕ, ਤੇ ਇੱਕ ਪ੍ਰੀਤ ਵਗ ਜੂ, ਤੇ ਇੱਕ ਜੇ ਤੂੰ।
ਹਾਂ ਬਈ। ਨਹੀਂ ਨਹੀਂ, ਟੈਨਸ਼ਨ ਤਾਂ ਹਾਂ ਬਈ। ਬਈ ਤੂੰ ਤਾਂ ਵਗ ਚੱਲਦਾ ਯਾਰ।
ਉਹ ਯਾਰ ਬਰਿੰਦਰ, ਤੈਨੂੰ ਪਤਾ ਤਾਂ ਹੈਗਾ ਮੈਨੂੰ ਤੇਲ ਚੜ੍ਹਦਾ, ਨਾਲੇ ਯਾਰ ਘਰ ਦੀਆਂ ਮੈਸਾਂ ਮੇਰੇ ਹੱਥ ਪਈਆਂ, ਹੋਰ ਧਾਰ ਕੌਣ ਕੱਢੂਗਾ?
ਉਹ ਚੱਲ ਕੋਈ ਗੱਲ ਨਹੀਂ ਬਈ, ਕਿਹੜਾ ਬਾਹਲੇ ਟਾਈਮ ਦੀ ਗੱਲ ਆ ਹਨਾ।
ਉਹ ਯਾਰ ਕੋਈ ਗੱਲ ਨਹੀਂ,
ਆ ਮੈਂ ਮੁੜ ਕੇ ਤਾਂ ਆ ਜਾਣਾ ਹਨਾ, ਤਾਂ ਕਰਕੇ।
ਹਾਂ ਕੋਈ ਚੱਕਰ ਨਹੀਂ, ਨਾਲੇ ਫਿਰ ਬਾਪੂ ਦਾ ਧਿਆਨ ਵੀ ਰੱਖੂ ਯਾਰ ਕੋਈ ਹੈਂ।
ਹਾਂਜੀ ਬਈ, ਇਹ ਵੀ ਗੱਲ ਬਈ ਜ਼ਰੂਰੀ ਹੈ। ਚਲੋ ਕੋਈ ਗੱਲ ਨਹੀਂ ਬਈ, ਆ ਤਾਂ ਜਾਣਾ, ਕੋਈ ਗੱਲ ਨਹੀਂ, ਮੁੜ ਕੇ ਆ ਜਾਊਂਗਾ।
ਤੂੰ ਟੈਨਸ਼ਨ ਨਹੀਂ ਲੈਣੀ, ਤੂੰ ਕਰ ਪੈਕਿੰਗ।
ਹਾਂ ਹਾਂ ਬਈ, ਹਾਂ ਹਾਂ ਬਸ ਬਈ।
ਤੇ ਮੇਰੀ ਗੱਲ ਸੁਣ, ਕੋਈ ਵੀ ਗੱਲ ਦਿਲ ਤੇ ਨਹੀਂ ਲਾਉਣੀ,
ਹਾਂਜੀ ਬਈ। ਨਾ ਨਾ ਬਈ, ਦਿਲ ਤੇ ਤਾਂ ਕਾਹਨੂੰ ਲਾਈ ਆ ਮੈਂ, ਪਰ ਬਹਿ ਕੇ ਕੋਈ ਗੱਲ ਨਹੀਂ ਬਈ, ਜੇ ਕੋਈ ਟੈਨਸ਼ਨ ਹੋ ਬਈ ਮੈਂ ਫੋਨ ਤੇ ਆਪੇ ਦੱਸ ਦਿਆ ਕਰੂੰ ਤੈਨੂੰ।
ਠੀਕ ਹੈ? ਓ ਯਾਰ ਤੂੰ ਟੈਨਸ਼ਨ ਨਾ ਲੈ, ਬਸ ਤੂੰ ਕੋਈ ਵੀ ਗੱਲ ਦਿਲ ਤੇ ਨਹੀਂ ਲਾਉਣੀ, ਹੈਗੇ ਆ ਸਾਂਭ ਲਾਂਗੇ, ਕੋਈ ਗੱਲ ਨਹੀਂ।
ਹਾਂ ਬਈ, ਤੇਰੇ ਹੁੰਦੇ ਮੈਨੂੰ ਟੈਨਸ਼ਨ ਕਾਹਦੀ ਹੈ ਕੋਈ।
ਤੂੰ ਕਰ ਲੈ ਪੈਕਿੰਗ। ਚਾਹ ਚੂ ਮੰਗਾਵਾਂ ਤੇਰੇ ਵਾਸਤੇ ਕਿ ਪੀ ਲਈ?
ਹਾਂ ਹਾਂ ਬਈ। ਨਾ ਨਾ ਬਸ ਬਈ, ਮੈਂ ਪੀ ਲਈ ਸੀਗੀ।
ਠੀਕ ਹੈ, ਚੱਲ ਓਕੇ, ਰੱਖੀ ਧਿਆਨ ਹੈ।
ਓਕੇ ਬਈ।
ਲੈ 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 ਲੈ, ਪੈਰਾਂ ਥੱਲੇ ਅੱਗ ਮਚਾ ਰੱਖੀ, ਰੋਟੀ ਕੌਣ ਖਾਊਗਾ ਅੱਧ ਵਿਚਾਲੇ?
ਓ ਯਾਰ ਬਸ Lovepreet, ਇੰਨੀ ਕੁ ਭੁੱਖ ਸੀ, ਮੈਂ ਖਾ ਲਈ ਯਾਰ।
ਇਹੋ ਜਿਹਾ ਕਿੱਥੇ ਜਾਣਾ ਤੁਸੀਂ?
ਉਹ ਕੁਛ ਨਹੀਂ ਯਾਰ, ਉਹ ਆਪਣੇ ਪਿੰਡ ਵਾਲੇ ਵੀਰੇ ਦਾ ਮਾਸੜ ਢਿੱਲਾ ਜਾਖਲ ਦਾਖਲ ਹੈ, ਉਹਦੇ ਕੋਲੇ ਰਾਤ ਨੂੰ ਜਾ ਕੇ ਆਉਣਾ ਮੈਂ ਤੇ ਵੀਰਾ। ਉਹ ਕਹਿੰਦਾ ਯਾਰ ਮੇਰੇ ਨਾਲ ਰਹਿ ਜੀ, ਮੈਂ ਕਿਹਾ ਚੱਲ ਯਾਰ ਵਗ ਚੱਲੂੰਗਾ।
ਦੇਖੀ, ਤੁਸੀਂ ਹਰੇਕ ਦਾ ਕੰਮ ਕਰਾਉਂਦੇ ਫਿਰਦੇ ਹੋ। ਹੁਣ ਤੁਹਾਨੂੰ ਪਤਾ ਨਾ ਵਰਿੰਦਰ ਨੇ ਬਾਹਰ ਜਾਣਾ, ਸਵੇਰੇ 3 ਵਜੇ ਨਿਕਲਣਾ ਆਪਾਂ ਨੇ।
ਓਏ ਆਪਾਂ ਉੱਪਾ ਨਹੀਂ ਜਾਂਦੇ, ਤੁਸੀਂ ਜਾਣਾ ਤੈਂ ਤੇ ਪ੍ਰੀਤ ਨੇ।
ਲੈ ਦੱਸ, ਅਸੀਂ ਬੁੜੀਆਂ ਬੁੜੀਆਂ ਉੱਥੇ ਕੀ ਕਰਾਂਗੇ? ਅੱਛਾ ਬੰਦਾ ਕੋਈ ਸਾਡੇ ਨਾਲ ਹੋਵੇ ਨਾ।
ਬੰਦਾ ਕਿਉਂ, ਨੰਨੂ ਨੂੰ ਲੈ ਜਾਓ ਨਾਲ।
ਮੰਨਿਆ ਕਰੋ।
ਮੇਰੀ ਗੱਲ ਸੁਣ, ਤੂੰ ਵੀ ਮੰਨ ਲੈ ਮੇਰੀ ਗੱਲ, ਠੀਕ ਹੈ? ਤੂੰ ਮੇਰੀ ਗੱਲ ਸੁਣ, ਬਾਪੂ ਘਰੇ ਇਕੱਲਾ ਹੋਊਗਾ, ਮੈਂ ਉਹਨੂੰ ਛੱਡ ਕੇ ਜਾਂਦਾ ਚੰਗਾ ਲੱਗਦਾ? ਨਾਲੇ ਮੈਸਾਂ ਦੀਆਂ ਧਾਰਾਂ ਕੌਣ ਕੱਢੂਗਾ?
ਬਾਪੂ ਦੀ ਤਾਂ ਮਜਬੂਰੀ ਹੈ ਵੀ ਉਹ ਸਫ਼ਰ ਨਹੀਂ ਕਰ ਸਕਦੇ।
ਮੇਰੀ ਵੀ ਮਜਬੂਰੀ ਹੈ, ਤੇਲ ਚੜ੍ਹਦਾ, ਤੈਨੂੰ ਪਤਾ ਤਾਂ ਹੈਗਾ ਇੰਨਾ ਲੰਮਾ ਸਫ਼ਰ।
ਉਹ ਇੱਕ ਦਿਨ ਦੀ ਤਾਂ ਗੱਲ ਹੈ, ਮੱਝਾਂ ਚਾਚੇ ਕੇ ਬੰਨ੍ਹ ਜਾਂਗੇ।
ਉਹ ਯਾਰ ਮੱਝਾਂ ਦਾ ਚਾਚੇ ਕੇ ਬੰਨ੍ਹ ਜਾਂਗੇ, ਮੈਸਾਂ ਦੀ ਧਾਰ ਤਾਂ ਨਹੀਂ ਚੋਂਦੇ, ਧਾਰ ਤਾਂ ਮੇਰੇ ਹੱਥ ਪਈ ਹੋਈ ਹੈ ਯਾਰ, ਤੂੰ ਸਮਝਦੀ ਕਿਉਂ ਨਹੀਂ? ਉਹ Lovepreet ਮੇਰੀ ਗੱਲ ਸੁਣ, ਮੈਂ ਬਰਿੰਦਰ ਨੂੰ ਸਮਝਾਤਾ ਸਾਰਾ ਕੁਛ, ਠੀਕ ਹੈ?
ਚੰਗਾ,
ਤੇ ਬਰਿੰਦਰ ਨਾਲ ਮੇਰੀ ਗੱਲ ਹੋ ਗਈ, ਤੇ ਕੋਈ ਗੱਲ ਨਹੀਂ ਕਰਨੀ, ਤੇ ਨਾਲੇ ਪ੍ਰੀਤ ਨੂੰ ਸਮਝਾ ਕੇ ਲੈ ਕੇ ਜਾਈਂ, ਐਵੇਂ ਕੋਈ ਅਵਾ ਤਵਾ ਨਾ ਬੋਲੇ ਉੱਥੇ ਜਾ।
ਵਰਿੰਦਰ ਦੇ ਜਾਣ ਤੋਂ ਬਾਅਦ ਜਿਹੜਾ ਕੁਝ ਹੋਊਗਾ ਉਹਨੂੰ ਕੌਣ ਹੈਂਡਲ ਕਰੂ?
ਉਹ ਯਾਰ ਉਹਨੂੰ ਕਰ ਲਾਂਗੇ ਨਾ ਆਪਾਂ ਹੈਂਡਲ, ਹੁਣ ਉਹਦਾ ਜਾਂਦੇ ਦਾ ਥੋੜੀ ਮੂਡ ਖਰਾਬ ਕਰਨਾ।
ਜਾਓ ਬਈ, ਤੁਸੀਂ ਤਾਂ ਨਾ ਪਿਓ ਪੁੱਤ ਦੂਜਿਆਂ ਦੇ ਕੰਮ ਕਰਾਉਂਦੇ ਰਹਿੰਦੇ ਹੋ, ਘਰ ਦੇ ਤੁਹਾਨੂੰ ਕੋਈ ਫਿਕਰ ਹੈ ਨਹੀਂ।
ਮੇਰੀ ਗੱਲ ਸੁਣ, ਦੂਜਿਆਂ ਦੇ ਕੀ, ਸਾਰੇ ਹੀ ਆਪਣੇ ਹੁੰਦੇ ਨੇ, ਆਪ ਘਰ ਦੇ ਕੰਮ ਹੋਰ ਕੌਣ ਕਰੂਗਾ? ਮੇਰੀ ਗੱਲ ਸੁਣ, ਤੁਸੀਂ ਜਾਣਾ ਕਦੋਂ ਹੈ?
ਦੱਸੀ ਤਾਂ ਜਾਨੀ ਆ ਵੀ ਸਵੇਰੇ 3 ਵਜੇ ਨੂੰ ਗੱਡੀ ਆ ਜੂਗੀ, ਫੋਨ ਕਰਤਾ ਵਰਿੰਦਰ ਨੇ।
ਤੁਸੀਂ ਦੋਨੇ ਜਣੀਆਂ ਚੱਲ ਜਿਓ, ਬਾਪੂ ਦੀ ਚਾਹ ਬਣਾ ਕੇ ਇੱਥੇ ਰੱਖ ਜਿਓ, ਨਹੀਂ ਮੈਂ ਆਪ ਆ ਕੇ ਬਣਾ ਲਵਾਂਗਾ, ਠੀਕ ਹੈ?
ਚੰਗਾ
ਬਰਿੰਦਰ ਨੂੰ ਮੈਂ ਸਮਝਾਤਾ, ਮੈਂ ਮਿਲ ਕੇ ਜਾਊਂਗਾ ਬਰਿੰਦਰ ਨੂੰ, ਠੀਕ ਹੈ?
ਠੀਕ ਹੈ ਜੀ, ਜਾਓ ਤੁਸੀਂ।
ਚੱਲ ਠੀਕ ਹੈ, ਮੈਂ ਜਾ ਕੇ ਆਉਣਾ।
ਤੁਸੀਂ ਕਰਾ ਦਿਓ ਲੋਕਾਂ ਦੇ ਕੰਮ, ਘਰ ਦਾ ਕੀ ਹੈ, ਘਰ ਦੇ ਕੰਮ ਤਾਂ ਆਪੇ ਹੋ ਜਾਣਗੇ।
ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂ, ਸਤਿ ਸ੍ਰੀ ਅਕਾਲ ਵਰਿੰਦਰ, ਆ ਗਿਆ ਸੀ ਮਿੱਠੇ?
ਹਾਂਜੀ ਹਾਂਜੀ ਹਾਂਜੀ, ਹੋਰ ਠੀਕ ਹੋ ਬਾਪੂ ਜੀ?
ਹੋਰ? ਹਾਂ ਠੀਕ ਹੈ, ਤੂੰ ਦੱਸ।
ਕਿਵੇਂ, ਤੁਸੀਂ ਕਿੱਧਰ ਸੀ ਪਹਿਲਾਂ?
ਬਸ ਪਹਿਲਾਂ ਅਸੀਂ ਗੁਰਦੁਆਰਾ ਸਾਹਿਬ ਆ ਗਏ ਸੀਗੇ, ਫਿਰ ਮੈਂ ਆ ਕੇ ਇੱਥੇ ਬਹਿ ਗਿਆ, ਘਰੇ ਮਨ ਜਾਣੀ ਲੱਗਿਆ।
ਅੱਛਾ, ਉਹ ਤਾਂ ਮੈਨੂੰ ਪਤਾ ਬਾਪੂ ਜੀ ਤੁਹਾਡਾ ਮਨ ਕਾਹਤੋਂ ਨਹੀਂ ਲੱਗਦਾ। ਕੋਈ ਗੱਲ ਨਹੀਂ ਬਾਪੂ ਜੀ, ਉਹ ਮੈਨੂੰ ਇਹ ਦੱਸਿਆ ਸੀ ਇਸ਼ੂ ਨੇ ਵੀ ਐਂ ਕਰਕੇ ਕੀ ਗੱਲ ਹੋਈ ਸੀਗੀ। ਬਾਪੂ ਜੀ ਮੈਂ ਹੁਣ ਬਥੇਰਾ ਸਮਝਾਇਆ ਸੀ ਪ੍ਰੀਤ ਨੂੰ, ਹੁਣ ਮੇਰੇ ਵੀ ਹੱਥ ਵੱਸ ਕੁਛ ਨਹੀਂ ਹੈਗਾ।
ਚੱਲ ਕੋਈ ਨਾ ਪੁੱਤ, ਉਹਦੀ ਮੱਤ ਇਹ ਜੀ ਆਪੇ ਸਮਝ ਜੂਗੀ, ਕੋਈ ਗੱਲ ਨਹੀਂ, ਤੂੰ ਨਾ ਟੈਨਸ਼ਨ ਲੈ।
ਚਲੋ ਉਹ ਗੱਲ ਛੱਡੋ ਬਾਪੂ ਜੀ, ਤੁਹਾਨੂੰ ਖੁਸ਼ਖਬਰੀ ਦੇਵਾਂ ਮੈਂ, ਮੇਰਾ ਵੀਜ਼ਾ ਆ ਗਿਆ ਸੀਗਾ।
ਹੂੰ। ਅੱਛਾ, ਚੱਲ ਬਹੁਤ ਵਧੀਆ ਹੋ ਗਿਆ ਫਿਰ ਤਾਂ।
ਹਾਂਜੀ, ਬਸ ਮੈਂ 3-4 ਦਿਨਾਂ ਤੱਕ ਨਾ ਕੈਨੇਡਾ ਜਾਣਾ, ਤੇ ਟਾਈਮ ਹੈ ਨਹੀਂ ਸੀਗਾ ਤਾਂ ਕਰਕੇ, ਤੇ ਮੈਨੂੰ ਐਂ ਸੀ ਮੈਂ ਤੁਹਾਡੇ ਕੋਲ ਦੱਸ ਜਾਂ।
ਅੱਛਾ, ਚਲੋ ਬਹੁਤ ਵਧੀਆ ਹੋ ਗਿਆ।
ਹਾਂਜੀ ਹਾਂਜੀ, ਮੈਂ 3-4 ਦਿਨਾਂ ਤੱਕ ਹੀ ਜਾਣਾ ਬਾਪੂ ਜੀ।
ਕਦੋਂ ਜਾਣਾਗਾ? ਅੱਛਾ, ਚੱਲ ਫਿਰ ਤੂੰ ਐਂ ਕਰੀ ਪੁੱਤ, ਫਿਰ ਕਿਹਾ ਕਿਸੇ ਨੂੰ ਨਾਲ ਜਾਣ ਵਾਸਤੇ, ਈਸੂ ਵਰਗੇ ਹੋ ਜਾਣਗੇ ਇੱਕ ਦੋ ਹੋਰ ਜਿਹੜੇ ਹੈਗੇ।
ਹਾਂਜੀ। ਨਹੀਂ ਨਹੀਂ ਬਾਪੂ ਜੀ, ਉਹ ਕਹਿੰਦਾ ਵੀ ਐਂ ਕਰਕੇ ਵੀ ਮੈਂ ਨਹੀਂ ਜਾ ਸਕਦਾ, ਵੀ ਮੱਝਾਂ ਮੇਰੇ ਹੱਥ ਲੱਗੀਆਂ ਨੇ, ਵੀ ਤੇਰਾ ਤਾਂ ਔਖਾ।
ਅੱਛਾ।
ਉਹ ਕਹਿੰਦਾ ਵੀ ਤੂੰ ਭਾਬੀ ਤੇ ਪ੍ਰੀਤ ਨੂੰ ਲੈ ਜੀ।
ਅੱਛਾ, ਹਾਂ ਸੱਚ, ਇਹ ਵੀ ਗੱਲ ਤੇਰੀ ਸਹੀ ਆ ਪੁੱਤ, ਫਿਰ ਲੈ ਕੇ ਕਿਹਨੂੰ ਜਾਏਗਾ ਨਾਲ?
ਮੈਂ ਪ੍ਰੀਤ ਤੇ ਭਾਬੀ ਨੂੰ ਲੈ ਜਾਊਂਗਾ ਵੀ ਬਾਪੂ ਜੀ, ਕਿਉਂਕਿ ਫਿਰ ਪਤਾ ਕੀ ਹੈ, ਘਰ ਦੇ ਇੱਕ ਦੋ ਬੰਦੇ ਤਾਂ ਹੋਣੇ ਜ਼ਰੂਰੀ ਨੇ।
ਚੱਲ ਇਹ ਠੀਕ ਹੈ ਤੇਰੀ ਗੱਲ, ਉਹ ਵਗ ਜਾਣੀ ਆ, ਮੈਂ ਘਰੇ ਫਿਰ ਹਾਂ ਚੱਲ ਪੁੱਤ।
ਚਲੋ ਬਾਪੂ ਜੀ ਆਜੋ ਅੰਦਰ ਚੱਲਦੇ ਆਂ, ਇੱਥੇ ਨਾ ਬੈਠਿਆ ਕਰੋ ਨਾਲੇ।